ਖੰਡੂਰ ਸਾਹਿਬ ਤੋਂ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂਆਂ ਨੇ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਦੇ ਹੋਏ ਕੇਂਦਰ ਅਤੇ ਪੰਜਾਬ ਸਰਕਾਰ ਦੇ ਰਵੱਈਏ ਤੇ ਕਈ ਗੰਭੀਰ ਦੋਸ਼ ਲਗਾਏ। ਪਰਿਵਾਰ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਸੈਸ਼ਨ ਵਿੱਚ ਹਾਜ਼ਰੀ ਲਈ ਮੰਗੀ ਪ੍ਰੋਡਕਸ਼ਨ ਵਾਰੰਟ ਨੂੰ ਲਾਅ ਐਂਡ ਆਰਡਰ ਦੇ ਨਾਂ ਤੇ ਰੱਦ ਕੀਤਾ ਗਿਆ, ਜੋ ਲੋਕਤੰਤਰ ਹੱਕਾਂ ਦੀ ਸਿੱਧੀ ਉਲੰਘਣਾ ਹੈ। ਪਰਿਵਾਰ ਅਤੇ ਆਗੂਆਂ ਦੇ ਮੁਤਾਬਕ ਇਹ ਸਪਸ਼ਟ ਹੈ ਕਿ ਸਰਕਾਰ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਵਿੱਚ ਪੰਜਾਬ ਤੇ ਸਿੱਖ ਭਾਈਚਾਰੇ ਨਾਲ ਜੁੜੇ ਮਹੱਤਵਪੂਰਨ ਮਸਲੇ ਉਠਾਏ। ਪ੍ਰੈਸ ਕਾਨਫਰੰਸ ਦੌਰਾਨ ਬੋਲਦੇ ਹੋਏ ਪਰਿਵਾਰ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਸਾਂਸਦ ਮੈਂਬਰ ਨੂੰ ਚੁਣਿਆ, ਉਹਨਾਂ ਦੀ ਆਵਾਜ਼ ਪਾਰਲੀਮੈਂਟ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕੀ ਜਾ ਰਹੀ ਹੈ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਨੂੰ ਵੀ ਮੀਡੀਆ ਦੇ ਥਰੂ ਹੀ ਪਤਾ ਲੱਗਾ ਕਿ ਜਿਹੜੀ ਪਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀ, ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ। ਪਰ ਸਰਕਾਰ ਨੇ, ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਹੇ ਜਾਣ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ, ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ। ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਹੈ ਸ਼ਤਾਬਦੀ ਮਨਾਈ ਗਈ, ਉੱਤੇ ਕਰੋੜਾਂ ਰੁਪਈਏ ਖਰਚੇ ਗਏ ਪੰਜਾਬ ਦੇ ਸਿਰ ਤੇ, ਜਿਹੜਾ ਉਹਦਾ ਲਾਭ ਵੀ ਦੂਜੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ। ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਸੀ। ਇਹ ਤੇ ਇੱਕ ਪਾਸੇ ਇਹ ਸਰਕਾਰ ਉਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਚ ਮਨਾ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਗੁਰੂ ਤੇਗ ਬਹਾਦਰ ਦੀ ਸੋਚ ਦੇ ਉਲਟ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ ਆ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਹੈਂ, ਤੇ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ। ਯੂਨੀਵਰਸਿਟੀ 'ਚ ਮੋਰਚਾ ਲੱਗਾ, ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉਹ ਤੇ ਕਰਦੀ ਨਹੀਂ, ਉਹ ਇੱਕ ਬੇਅਦਬੀ ਦੇ ਮਸਲੇ 'ਚ ਮੋਰਚਾ ਲੱਗਾ ਹੋਇਆ, ਉਹ ਕਿਸੇ ਪੰਜਾਬ ਦੇ ਹੱਕ 'ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ। ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ 'ਚ, ਪੰਜਾਬ ਨੂੰ ਕਰਜ਼ਾਈ ਕਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਬਹੁਤ ਉਮੀਦ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਉਣਾ ਸੀ। ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾਅ ਐਂਡ ਆਰਡਰ ਦਾ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੇਲੇ ਡਰ ਭੈ 'ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਲਾਅ ਐਂਡ ਆਰਡਰ ਜਿਹੋ ਜਿਹਾ ਅੱਜ ਆ, ਇਹ ਤੋਂ ਤੇ ਭੈੜਾ ਮੇਰਾ ਖਿਆਲ ਕਦੀ ਵੀ ਨਹੀਂ ਸੀਗਾ। ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ, ਇਹ ਇੱਕ ਉਹ ਖਾਲੀ ਬਹਾਨਾ ਵਾ। ਹੋਰ ਇਹ ਸਰਕਾਰ ਦੀ ਜਿਹੜੀ ਆ ਇਹ ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਖਾਸ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ। ਇਸ ਕਰਕੇ ਸਾਰਾ ਕੁਝ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਉਹਨਾਂ ਨਾਲ ਸ਼ਰੇਆਮ ਧੱਕੇਬਾਜ਼ੀ, ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਜੇ ਸ਼ਤਾਬਦੀ ਵੀ ਮਨਾਈ ਗਈ ਤੇ ਉਹਦੇ 'ਚ ਵੀ ਜਿਹੜੇ ਜੋ ਕੁਝ ਜਿਹੜਾ ਇਹ 200-300 ਕਰੋੜ ਰੁਪਈਆ ਪੰਜਾਬ ਦਾ, ਉਹ ਦੂਜੀਆਂ ਸਟੇਟਾਂ ਨੂੰ, ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ। ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ, ਤੇ ਪੰਜਾਬ ਦਾ ਸਾਰਾ ਕੁਝ ਮੇਰਾ ਖਿਆਲ ਹੈ ਕਿ ਜਿਹੜਾ ਕਿ ਇਹ ਇਸ ਕਹਿਣ ਨੂੰ ਤੇ ਪੰਜਾਬ ਸਰਕਾਰ ਕਹਿੰਦੇ ਆਪਾਂ, ਪੰਜਾਬ ਦੇ ਜਿਹੜੇ ਹੱਕਾਂ ਦੀ, ਹਕੂਕਾਂ ਦੀ ਉਹਨੇ ਰਖਵਾਲੀ ਕਰਨੀ ਸੀ, ਉਹ ਉਹਨੂੰ ਹੀ ਲੁਟਾਉਣ ਵਾਸਤੇ, ਉਹਨੂੰ ਹੀ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਜਿਹੜਾ ਇਹ ਸਰਕਾਰ ਦਾ ਏਜੰਡਾ ਮੇਰਾ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿਓ ਕਿ ਪੰਜਾਬ 'ਚ ਕੋਈ ਰਹਿਣਾ ਨਾ ਚਾਹਵੇ। ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਫਸੀ ਆ, ਕੋਈ ਵਿਦੇਸ਼ਾਂ 'ਚ ਰੁਲ ਰਹੀ ਆ, ਤੇ ਇਹ ਸਾਡੇ ਜਿਹੜੇ ਆ ਪੰਜਾਬ ਸਰਕਾਰ ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ। ਉਹਨੂੰ ਇੱਕੋ ਹੀ ਆ ਕਿ ਅੰਮ੍ਰਿਤਪਾਲ ਨੂੰ ਅਸੀਂ ਬਾਹਰ ਨਾ ਆਉਣ ਦਈਏ। ਇਹ ਇੱਕ ਉਹਨਾਂ ਕੋਲ ਬਹਾਨਾ। ਤੇ ਅੰਮ੍ਰਿਤਪਾਲ ਦੇ ਅੰਦਰ 3 ਸਾਲ ਤੋਂ, ਉਦੋਂ ਤੋਂ ਲਾਅ ਐਂਡ ਆਰਡਰ ਦੀ ਜਿਹੜੀ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ, ਉਹਦਾ ਜ਼ਿੰਮੇਵਾਰ ਕੌਣ ਆ? ਹੈਂ? ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ, ਪੰਜਾਬ ਦਾ ਜਿਹੜੇ ਹੱਕ ਲੁੱਟੇ ਆ। ਇਸ ਕਰਕੇ ਹੀ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ, ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ, ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਚਾਹੀਦੀ, ਤੇ ਉਹਨੂੰ ਚੋਣ ਲੜਨ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ? ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ? ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੁਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ, ਇਹ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂਗਾ। ਇਹ ਸਾਰਾ ਕੁਝ ਜਾਣਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਦੱਬਣ ਦੀ, ਜਿਹੜੀ ਸਾਡੀ ਵਿਰਾਸਤ ਨੂੰ, ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ, ਇਹ ਸਰਕਾਰ ਕਰ ਰਹੀ ਹੈ।
ਪਿਛਲੇ ਦਿਨੀਂ ਜਦੋਂ ਅੰਮ੍ਰਿਤਪਾਲ ਹੁਣਾਂ ਦੇ ਮਾਤਾ ਜੀ ਵੀ ਬਾਹਰ ਚੱਲੇ ਸੀ, ਉਦੋਂ ਏਅਰਪੋਰਟ ਤੇ ਵੀ ਰੋਕਿਆ ਗਿਆ। ਕੀ ਲੱਗਦਾ ਤੁਹਾਨੂੰ, ਕਿਉਂ ਇਸ
ਮੇਰਾ ਖਿਆਲ ਹੈ ਕਿ ਇਹ ਤੇ ਇੱਕ ਦੇਸ਼ 'ਚ ਹੀ ਕਈ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਜੇ ਇੱਕ ਬੰਦੇ ਨੂੰ ਤੁਸੀਂ ਉਹ ਤੇ ਇਹ ਤੋਂ ਵੀ ਸੰਗੀਨ ਜਿਹੜੇ ਜ਼ੁਲਮ ਆ ਸਰਕਾਰ ਵੱਲੋਂ ਲਾਏ ਗਏ ਆ, ਉਹ ਹੈ ਤੇ ਹੈ ਹੋਣੇ ਨਹੀਂਗੇ, ਪਰ ਉਹਨਾਂ ਨੂੰ ਤੁਸੀਂ ਪਾਰਲੀਮੈਂਟ 'ਚ ਵੀ ਦਿੱਤਾ ਜਾ ਰਿਹਾ, ਉਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਬਾਹਰ ਵੀ ਕੱਢਿਆ ਜਾ ਰਿਹਾ। ਇੱਕ ਬੰਦੇ ਨੂੰ ਤੁਸੀਂ ਪਾਰਲੀਮੈਂਟ 'ਚ, ਆਪਣੀ ਸਟੇਟ ਤੋਂ ਦੂਰ ਪਾਰਲੀਮੈਂਟ 'ਚ ਆਉਣ ਵਾਸਤੇ ਵੀ, ਤੇ ਇੱਕ ਸਟੇਟ ਦੇ ਲਾਅ ਐਂਡ ਆਰਡਰ ਦਾ ਮਸਲਾ ਬਣਾਇਆ ਜਾ ਰਿਹਾ। ਇਹ ਕਿੱਡੀ ਮਤਲਬ ਤਰਾਸਦੀ ਵਾਲੀ ਗੱਲ ਆ। ਫਿਰ ਜਿਹੜੇ ਉਹ ਸਾਡੇ ਪਰਿਵਾਰ ਨੂੰ, ਜੇ ਉਹ ਅੰਮ੍ਰਿਤਪਾਲ ਦੀ ਵਾਈਫ ਨੂੰ ਜਾਣਾ ਸੀ ਬਾਹਰ, ਉਹਨੂੰ ਨਹੀਂ ਜਾਣ ਦਿੱਤਾ ਗਿਆ। ਫਿਰ ਮੈਂ ਜਾਣ ਲੱਗਾ ਸੀ, ਮੈਨੂੰ ਨਹੀਂ ਜਾਣ ਦਿੱਤਾ। ਨਾ ਤੇ ਸਾਨੂੰ ਦੱਸਦੇ ਵੀ ਤੁਹਾਡੇ ਤੇ ਕੀ ਅਸੀਂ ਜ਼ੁਲਮ ਕੀਤਾ, ਉਹ ਵੀ ਦੱਸਣ ਵਾਸਤੇ ਤਿਆਰ ਨਹੀਂ। ਫਿਰ ਜੋ ਅੰਮ੍ਰਿਤਪਾਲ ਦੀ ਮਾਤਾ ਜਾਣ ਲੱਗੇ ਆ ਤੇ ਉਹਨੂੰ ਵੀ ਨਹੀਂ। ਇਹ ਜਲੀਲ ਕੀਤਾ ਜਾ ਰਿਹਾ ਇਹ ਸਾਨੂੰ ਵੀ ਇਹ ਚੀਜ਼ ਹੈ ਕਿ ਇਹ ਜਿਹੜਾ ਅਸੀਂ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਸਰਕਾਰ ਜੋ ਇਸ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ, ਉਹ ਆਵਾਜ਼ ਨੂੰ ਬੰਦ ਕਰਨਾ ਚਾਹ ਰਹੀ। ਇਸ ਕਰਕੇ ਸਾਨੂੰ ਡਰਾ ਕੇ, ਧਮਕਾ ਕੇ, ਸਾਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਸਾਡਾ ਨੁਕਸਾਨ ਪਹੁੰਚਾ ਕੇ ਇਹ ਸਾਰੀਆਂ ਚੀਜ਼ਾਂ ਕਰਨ ਜਾ ਰਹੀ।
ਜੋ ਸਾਹਿਬ, ਕਾਨੂੰਨੀ ਤੌਰ ਦੇ ਉੱਤੇ ਪੱਖ ਕੀ ਕਹਿੰਦੇ ਨੇ ਤੁਸੀਂ? ਕਿਉਂਕਿ ਇਸ ਤੋਂ ਪਹਿਲਾਂ ਵੀ ਐਨਐਸਏ ਬਹੁਤ ਸਾਰੇ ਲੋਕਾਂ ਤੇ ਲੱਗਾ ਸੀਗਾ। ਜਿਹੜੇ ਇੱਕ ਸੁਖਵਿੰਦਰ ਸਿੰਘ ਖਹਿਰਾ ਪੰਜਾਬ ਦੇ ਮਿਨਿਸਟਰ ਸੀਗੇ, ਉਹਨਾਂ ਤੇ ਲੱਗਾ ਸੀ। ਉਹਨਾਂ ਦੇ ਮੈਂ ਜਸਟਿਸ ਰਣਜੀਤ ਸਿੰਘ ਹੋਣਾਂ ਦੀ
ਦੇਖੋ, ਜਿਹੜੀ ਤੁਸੀਂ ਲੀਗਲੀ ਇਹ ਗੱਲ ਕੀਤੀ ਆ ਨਾ, ਉਹਦੇ ਲਈ ਇੱਕ ਪ੍ਰੋਸੈਸ ਹੁੰਦਾ ਕਿ ਪਹਿਲਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਈਏ। ਉੱਥੇ ਜਦੋਂ ਦੂਸਰੇ ਸਾਲ ਦੀ ਜਿਹੜੀ ਐਨਐਸਏ ਸੀ, ਅਸੀਂ ਚੈਲੰਜ ਕੀਤੀ ਆ, ਤੇ ਉਹ ਦੂਸਰੇ ਸਾਲ ਦੀ ਐਨਐਸਏ ਵੀ ਖਤਮ ਹੋ ਗਈ, ਪਰ ਉਹਦਾ ਹੱਲੇ ਤਾਈਂ ਕੋਰਟ ਵੱਲੋਂ ਕੋਈ ਫੈਸਲਾ ਹੀ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ। ਉਹਦੀ ਇਹ ਹੋ ਰਿਹਾ ਜੀ ਕਿ ਉਹਦੀ ਤਰੀਕ ਪਾ ਦਿੱਤੀ ਜਾਂਦੀ ਰਹੀ ਆ 1.5 ਮਹੀਨੇ ਦੀ ਜਾਂ 2 ਮਹੀਨੇ ਦੀ, ਪਰ ਉਹਦਾ ਫੈਸਲਾ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੋਈ ਸਰਕਾਰ ਜਾਂ ਕੋਰਟ ਵੱਲੋਂ ਵੀ ਕੋਈ ਤੇ ਨਿਆਂ ਨਹੀਂ ਹੱਲੇ ਹੋ ਰਿਹਾ, ਤਾਂ ਫਿਰ ਅਸੀਂ ਸੁਪਰੀਮ ਕੋਰਟ 'ਚ ਪਿਛਲੇ ਦਿਨੀਂ ਗਏ ਸੀਗੇ ਤੇ ਉਹਨਾਂ ਨੇ ਉਹ ਟਾਈਮ ਬਾਉਂਡ ਕੀਤੀ ਆ ਗੱਲ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਹਾਈ ਕੋਰਟ ਇਹਦੇ ਉੱਤੇ ਫੈਸਲਾ ਦੇਵੇ, ਤਾਂ ਕਿ ਉਸ ਜਿਹਦੇ ਉੱਤੇ ਐਨਐਸਏ ਲੱਗੀ ਆ, ਉਹਨੂੰ ਇਨਸਾਫ ਮਿਲ ਸਕੇ। ਸੋ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਫੈਸਲਾ ਹਾਈ ਕੋਰਟ 'ਚ ਉਸ ਸਮੇਂ ਦੇ ਅੰਦਰ ਅੰਦਰ ਹੀ ਆਉਣਾ ਚਾਹੀਦਾ ਸੀ, ਜਿਹੜੀ ਦੂਜੀ ਐਨਐਸਏ ਸੀ, ਪਰ ਇਹਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਹੁੰਦਾ ਤਾਂ ਇਦਾਂ ਹੈ ਕਿ ਜਦੋਂ ਉੱਥੋਂ ਫੈਸਲਾ ਆ ਜਾਏ ਤਾਂ ਹਮੇਸ਼ਾ ਆਪਾਂ ਸੁਪਰੀਮ ਕੋਰਟ 'ਚ ਜਾਂਦੇ ਆ, ਪਰ ਸਾਨੂੰ ਉਹਦਾ ਹਾਈ ਕੋਰਟ ਦਾ ਫੈਸਲਾ ਲੈਣ ਲਈ ਵੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ। ਸੋ ਮੈਂ ਸਮਝਦਾ ਕਿ ਸਾਡੇ ਤਾਂ ਕੋਈ ਕਮੀ ਨਹੀਂ, ਅਸੀਂ ਸਾਡੇ ਵਕੀਲ ਸਾਰੇ ਜਣੇ ਉਹਦੇ ਮਗਰ ਜਿਹੜਾ ਪ੍ਰੋਸੈਸ ਹੁੰਦਾ ਆ, ਉਹਨੂੰ ਲੀਗਲ ਕਾਰਵਾਈ ਕਰਦੇ ਆ, ਪਰ ਉਹ ਜਦੋਂ ਕੋਰਟ ਦੇ ਵਿੱਚੋਂ ਤਰੀਕ ਅਗਲੀ ਪੈ ਜਾਂਦੀ ਆ, ਉੱਥੇ ਹੁਣ ਅਸੀਂ ਕਰ ਵੀ ਕੀ ਸਕਦੇ ਆ? ਸੋ ਅਸੀਂ ਸਮਝਦੇ ਆ ਕਿ ਇਸ ਦੇਸ਼ ਦੇ ਅੰਦਰ ਹਰ ਥਾਂ ਤੇ ਪੈਰ ਪੈਰ ਤੇ ਜਿਹੜਾ ਕੋਈ ਇਸ ਪੰਜਾਬ ਦੇ ਸੂਬੇ ਲਈ ਬੋਲਦਾ, ਉਹਦੇ ਨਾਲ ਬੇਇਨਸਾਫੀ ਹੋ ਰਹੀ ਆ। ਉਹਦੀ ਮਿਸਾਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਮਾਤਾ, ਜਿਹੜੀ ਆਪਣੇ ਦੋਹਤੇ ਨੂੰ ਮਿਲਣ ਨਹੀਂ ਜਾ ਸਕਦੀ, ਜਿਹੜਾ 2-3 ਮਹੀਨੇ ਦਾ, ਉਹ ਆਪਣੀ ਧੀ ਨੂੰ ਮਿਲਣ ਨਹੀਂ ਜਾ ਸਕਦੀ। ਸੋ ਤੁਸੀਂ ਇੱਥੋਂ ਹੀ ਲੈ ਲਓ ਵੀ ਇਹ ਇਨਸਾਫ ਦੀ ਗੱਲ ਕਿੱਥੇ ਹੋ ਰਹੀ ਆ। ਪਰ ਭਾਈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਸ ਵੇਲੇ ਦਾ ਮੁੱਖ ਮੰਤਰੀ ਪੰਜਾਬ ਦਾ, ਉਹਨੇ ਤਾਂ ਸਿਰਾ ਹੀ ਲਾਤਾ, ਅਖੀਰ ਕਰ ਦਿੱਤੀ। ਇਹੋ ਜਿਹੀ ਥੋੜ੍ਹੀ ਗੱਲ ਹੁੰਦੀ ਆ ਕਿ ਤੁਸੀਂ ਕਿਸੇ ਇਨਸਾਨ ਨੂੰ, ਚੁਣੇ ਹੋਏ ਨੂੰ, ਉਹ ਪਾਰਲੀਮੈਂਟ 'ਚ ਵੀ ਨਹੀਂ ਆ ਸਕਦਾ। ਉਹਦੀ ਕਿਹੜੀ ਗਰਾਊਂਡ ਰਿਐਲਿਟੀ ਜਿਹੜੀ ਇਹਨਾਂ ਨੇ ਲਈ ਆ, ਉਹ ਕੀ ਕੋਈ ਗੱਲ ਹੀ ਨਹੀਂ ਬਣਦੀ। ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਲੈ ਕੇ ਉਹਨਾਂ ਨੂੰ ਦਿੱਲੀ ਆਉਣਾ। ਸੋ ਇਹ ਬਿਲਕੁਲ ਧੱਕਾ ਕਰਕੇ, ਕਾਨੂੰਨ ਤੋਂ ਪਰੇ ਜਾ ਕੇ, ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਫਿਰ ਦੂਸਰੇ ਪਾਸੇ ਜਿੱਦਾਂ ਬਾਪੂ ਜੀ ਨੇ ਦੱਸਿਆ ਵੀ ਅੱਜ ਤਾਈਂ ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਉੱਤੇ ਕਿਹੜਾ ਕੇਸ ਬਣਦਾ, ਇਸ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਜਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਅੱਜ ਅੱਗੇ ਆਉਣਾ ਚਾਹੀਦਾ। ਇਹ ਪਤਾ ਨਹੀਂ ਕੱਲ੍ਹ ਦੀ ਸਵੇਰ ਹੋਰ ਕਿਹਦੇ ਤੇ ਖੜ੍ਹੀ ਹੋਣੀ ਆ। ਇਹ ਮਤ ਸੋਚਣ ਕਿ ਅੱਜ ਇਹ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਈ ਆ ਤੇ ਖਨੀ ਹੋਰ ਕਿਸੇ ਨਾਲ ਨਹੀਂ ਹੋਣੀ, ਇਹ ਹੋਰ ਕਿਸੇ ਨਾਲ ਵੀ ਹੋ ਸਕਦੀ ਆ। ਪਰ ਸੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲੈ ਕੇ ਤੁਸੀਂ ਵੀ ਆਪਣੀ ਗੱਲ ਰੱਖੋ, ਤਾਂ ਕਿ ਇਸ ਪੰਜਾਬ ਨੂੰ ਤਾਂ ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸੱਚ ਦੀ ਗੱਲ ਕਰਨ ਵਾਲੇ ਆ, ਮੁੱਦੇ ਉਠਾਲਣ ਵਾਲੇ ਆ, ਉਹਨਾਂ ਦੇ ਹੱਕ ਹਕੂਕਾਂ ਨੂੰ ਅਸੀਂ ਮਸਰੂਫ ਰੱਖ ਸਕੀਏ।